ਫਾਜ਼ਿਲਕਾ ਦੇ ਬੱਤੀਆਂ ਵਾਲੇ ਚੌਂਕ ਦੇ ਵਿੱਚ ਚੋਰਾਂ ਵੱਲੋਂ ਦੋ ਦੁਕਾਨਾਂ ਦੇ ਤੋੜੇ ਗਏ ਤਾਲੇ, ਦੋਨੇ ਦੁਕਾਨਾਂ ਦੇ ਵਿੱਚ ਹੋਇਆ ਨੁਕਸਾਨ। ਮੌਕੇ ਤੇ ਪਹੁੰਚੀ ਪੁਲਿਸ ਕਰ ਰਹੀ ਹੈ ਮਾਮਲੇ ਦੀ ਜਾਂਚ। ਫਾਜ਼ਿਲਕਾ ਦੇ ਵਿੱਚ ਅੱਜ ਦਿਨ ਸ਼ੁੱਕਰਵਾਰ ਨੂੰ ਸਵੇਰੇ ਸੱਤ ਵਜੇ ਤਸਵੀਰਾਂ ਸਾਹਮਣੇ ਆਈਆਂ, ਜਿਸ ਦੇ ਵਿੱਚ ਸ- ਬੱਤੀਆਂ ਵਾਲੇ ਚੌਂਕ ਦੇ ਵਿੱਚ ਦੋ ਦੁਕਾਨਾਂ ਦੇ ਚੋਰਾਂ ਵੱਲੋਂ ਤਾਲੇ ਤੋੜ ਦਿੱਤੇ ਗਏ ਹਨ ਅਤੇ ਇੱਥੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਜਾਣਕਾਰੀ ਦਿੰਦੇ ਹੋਏ ਇੱਥੇ ਮੌਜੂਦ ਦੁਕਾਨਦਾਰਾਂ ਨੇ ਦੱਸਿਆ ਕਿ ਉਹਨਾਂ ਦੀ ਦੁਕਾਨ ਦੇ ਵਿੱਚ ਕਾਫੀ ਨੁਕਸਾਨ ਹੋ ਗਿਆ ਹੈ। ਉਹਨਾਂ ਨੇ ਕਿਹਾ ਕਿ ਅੱਜ ਤੜਕੇ ਉਹਨਾਂ ਨੂੰ ਇਸ ਦੀ ਸੂਚਨਾ ਮਿਲੀ ਅਤੇ ਉਹਨਾਂ ਨੇ ਮੌਕੇ 'ਤੇ ਆ ਕੇ ਦੇਖਿਆ ਕਿ ਦੋਨੋਂ ਦੁਕਾਨਾਂ ਦੇ ਤਾਲੇ ਟੁੱਟੇ ਪਏ ਸਨ। ਉਹਨਾਂ ਨੇ ਕਿਹਾ ਕਿ ਇੱਕ ਦੁਕਾਨ ਦੇ ਵਿੱਚੋਂ ਪੰਜ ਸੱਤ ਹਜ਼ਾਰ ਰੁਪਏ ਦਾ ਫਰੂਟ ਅਤੇ ਦੂਸਰੀ ਦੁਕਾਨ ਦੇ ਵਿੱਚੋਂ ਕਨਫੈਕਸ਼ਨਰੀ ਦਾ ਸਮਾਨ ਚੋਰੀ ਹੋ ਗਿਆ ਹੈ, ਜਿਸ ਤੋਂ ਬਾਅਦ ਸੂਚਨਾ ਪੁਲਿਸ ਨੂੰ ਦਿੱਤੀ ਗਈ ਤਾਂ ਪੁਲਿਸ ਵੱਲੋਂ ਵੀ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਜੀ, ਕੀ ਨਾਮ ਹੈ ਤੁਹਾਡਾ ਜੀ?
ਦੇਖ ਰਿਹਾ ਜੀ।
ਦੇਸਰਾ ਜੀ, ਕਿੱਥੇ ਦੇ ਰਹਿਣ ਵਾਲੇ ਹੋ?
ਇਹ ਜੀ ਫਾਇਲ ਗਿਆ ਜੀ।
ਕੀ ਮਾਮਲਾ ਕੀ ਆਇਆ ਚੋਰੀ ਦਾ ਸਾਹਮਣੇ?
ਬਸ ਸਵੇਰੇ ਪਤਾ ਲੱਗਿਆ ਸਾਨੂੰ ਸੱਤ ਵਜੇ।
ਕਿੰਨਾ ਕੁ ਨੁਕਸਾਨ ਆਇਆ ਤੁਹਾਡਾ ਜੀ?
ਇਹ ਛੇ ਸੱਤ ਹਜ਼ਾਰ ਹੋ ਗਏ।
ਤੇ ਤੁਹਾਨੂੰ ਸੂਚਨਾ ਕਿਵੇਂ ਮਿਲੀ ਜੀ?
ਕਿਉਂਕਿ ਸਵੇਰੇ ਚੌਂਕ 'ਚ ਫੋਨ ਗਿਆ ਸੀ।
ਕਿੱਥੇ ਦੁਕਾਨ ਕਿੱਥੇ ਆਪਣੀ?
ਲਾਲ ਬੱਤੀ ਚੌਂਕ 'ਚ।
ਕਾਹਦਾ ਕਾਰੋਬਾਰ ਆਪਣਾ ਜੀ?
ਪਾਨਾ ਸੀਟਾਂ ਦਾ ਜੀ।
ਚੋਰੀ ਕੀ ਕੀ ਹੋਇਆ ਸਮਾਨ ਆਪਣਾ?
ਪੈਸੇ ਲੈ ਗਏ ਤੇ ਸੀਟਾਂ ਲੈ ਗਏ ਨੇ।
ਤੇ ਕੁਝ ਪਤਾ ਲੱਗਿਆ, ਕੋਈ ਸੀਸੀ ਫੁਟੇਜ ਆਈ ਸਾਹਮਣੇ?
ਵੇਖਦੇ ਪਏ ਨੇ।
ਤੁਹਾਡਾ?
ਮੇਰਾ ਨਾਮ ਵੀ ਮਨੋਜ ਕੁਮਾਰ ਜੀ।
ਮਨੋਜ ਕੁਮਾਰ ਦੀ ਕੀ ਤਰ੍ਹਾਂ ਦੀ ਘਟਨਾ ਚੋਰੀ ਦੇ ਸਾਹਮਣੇ ਆਈ ਹੈ?
ਘਟਨਾ ਜੀ, ਫਰੂਟ ਲੈ ਗਏ ਨੇ ਚੱਕ ਕੇ, ਦੋ ਤਿੰਨ ਪੇਟੀਆਂ ਸੇਬ ਦੀਆਂ ਸੀ, ਅੰਗੂਰ ਸੀਗਾ, ਕੀਵੀ ਟਰੇ ਹੈਗੀ, ਸੰਤਰੇ ਦਾ ਕਰੇਟ ਹੈਗਾ ਸੀਗਾ। ਪੰਜ ਛੇ ਹਜ਼ਾਰ ਦਾ ਨੁਕਸਾਨ ਕਰਕੇ ਹਾਲੇ ਕਿ ਸਾਡੇ ਬਿਲਕੁਲ ਸਾਹਮਣੇ ਐਸਐਸਪੀ ਦਫ਼ਤਰ ਹੈ, ਜਦ ਡੀਸੀ ਆਫਿਸ ਐਸਐਸਪੀ ਦਫ਼ਤਰ, ਸਭ ਦਫ਼ਤਰ ਕੋ ਸਾਡੇ ਬਿਲਕੁਲ ਸਾਹਮਣੇ ਹੈ।
ਡੀਸੀ।
ਸ਼ਰਮ ਬਹੁਤ ਸ਼ਰਮ ਦੀ ਗੱਲ ਹੈ ਕਿ ਇਸ ਦੁਕਾਨ ਤੇ ਬਿਲਕੁਲ ਚੋਰੀ ਹੋਈ ਹੈ।
ਆਪਣੀ ਦੁਕਾਨ ਕਿਹੜੀ ਜਗ੍ਹਾ ਤੇ ਜੀ?
ਬੱਤੀ ਵਾਲੇ ਚੌਂਕ ਤੇ ਹੀ ਬਿਲਕੁਲ।
ਕੋਈ ਪੁਲਿਸ ਦੇ ਨਾਕੇ ਵਗੈਰਾ ਨਹੀਂ ਲੱਗਦੇ ਇੱਥੇ?
ਨ- ਨਾਕੇ ਰਾਤੀ ਲੱਗਦੇ ਨੇ, ਪਰ ਅੱਜ ਕੱਲ੍ਹ ਹੁਣ ਅੱਜ ਕੱਲ੍ਹ ਨਹੀਂ ਲੱਗ ਰਹੇ, ਅੱਜ ਕੱਲ੍ਹ ਨੌ ਤੋਂ ਦਸ ਵਜੇ ਚਲੇ ਜਾਂਦੇ ਨੇ।
ਤੁਹਾਨੂੰ ਸੂਚਨਾ ਕਦੋਂ ਮਿਲੀ ਜੀ?
ਸੂਚਨਾ ਸਾਨੂੰ ਸਵੇਰੇ ਤੜਕੇ ਛੇ ਕੁ ਵਜੇ ਫੋਨ ਗਿਆ ਹੈ ਘਰੇ।
ਕਿਸ ਤਰ੍ਹਾਂ ਦੇ ਹਾਲਾਤ ਸੀ ਜਦੋਂ ਤੁਸੀਂ ਦੇਖਿਆ ਦੁਕਾਨ ਤੇ ਆ ਕੇ?
ਤੇ ਦੇਖਿਆ, ਹਾਲਾਤ ਤੁਹਾਡੇ ਸਾਹਮਣੇ ਹੈ, ਸ਼ਟਰ ਬਿਲਕੁਲ ਟੇਢੇ ਕੀਤੇ ਪਏ ਨੇ।
ਕੀ ਕੁਝ ਲੈ ਗਏ ਨੇ ਚੋਰ?
ਚੋਰ ਪੰਜ ਛੇ ਹਜ਼ਾਰ ਦਾ ਨੁਕਸਾਨ ਕਰ ਗਏ ਨੇ ਜੀ। ਫਰੂਟ ਲੈ ਗਏ ਨੇ ਸਾਰਾ ਚੱਕ ਕੇ, ਬਾਕੀ ਅੰਦਰ ਲੋਹੇ ਦਾ ਸਮਾਨ ਵਗੈਰਾ ਜਾਂ ਛੱਤਰ ਵਗੈਰਾ, ਕੰਡਾ ਵਗੈਰਾ ਸਾਰਾ ਕੁਝ ਪਿਆ ਸੀ, ਖਾਣ ਪੀਣ ਦਾ ਸਮਾਨ ਲੈ ਗਏ ਨੇ।
ਕੀ ਮੰਗ ਕੀ ਕਰਦੇ ਹੋ?
ਮੰਗੇ ਕਹਿੰਦੇ ਸਾਡਾ ਸਾਨੂੰ ਮੁਆਵਜ਼ਾ ਦਿੱਤਾ ਜਾਵੇ, ਚੋਰ ਨੂੰ ਸਖਤ ਤੋਂ ਫੜ ਕੇ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਕੋਈ ਕੈਮਰੇ ਰਿਕਾਰਡਿੰਗ ਆਈ ਸਾਹਮਣੇ ਕਿਸ ਤਰ੍ਹਾਂ ਦੀ?
ਕੈਮਰੇ ਸਾਹਮਣੇ ਲੱਗੇ ਨੇ, ਹੁਣ ਸਿਟੀ ਤੋਂ ਪਤਾ ਲੱਗਿਆ ਕੈਮਰੇ ਚੱਲਦੇ ਨੇ ਨਹੀਂ ਚੱਲ ਰਹੇ, ਸਰਕਾਰੀ ਕੈਮਰੇ ਲੱਗੇ ਹੋਏ ਨੇ ਜੀ।
ਕੀ ਨਾਮ ਕੀ ਹੈ ਤੁਹਾਡਾ ਜੀ?
ਮੇਰਾ ਮਨੋਜ ਕੁਮਾਰ ਜੀ।
ਮੇਨ ਚੌਂਕ ਹੈਗਾ, ਇੱਥੇ ਪੁਲਿਸ ਦੇ ਨਾਕੇ ਹੋਣੇ ਚਾਹੀਦੇ ਆ। ਕਿਉਂ ਨਹੀਂ ਨਾਕੇ ਲੱਗਦੇ ਇੱਥੇ? ਆ ਮੇਨ ਡੀਸੀਓ ਵੀ ਸਾਹਮਣੇ, ਐਸਐਸਪੀ ਹੋਣ ਦੇ ਬਾਵਜੂਦ ਵੀ ਚੋਰੀਆਂ ਹੋ ਰਹੀਆਂ ਲਗਾਤਾਰ। ਆ ਦੇਖ ਲਓ, ਆ ਫਰੂਟ ਚੋਰੀ ਕਰ ਗਏ, ਆ ਬੀੜੀਆਂ ਸਿਗਰਟਾਂ ਚੋਰੀ ਕਰ ਗਏ। ਅਸੀਂ ਸੇਫ ਕਿਹਨੂੰ ਮੰਨਾਂਗੇ? ਆ ਸਾਰਾ ਫਾਜ਼ਿਲਕਾ ਖੜਾ ਹੈ, ਪੁੱਛ ਲਓ ਕੋਈ ਸੇਫ ਹੈਗਾ ਤਾਂ। ਦੱਸੋ ਅੰਕਲ ਜੀ, ਸੇਫ ਹੋ ਤੁਸੀਂ?
ਹਾਂ, ਸੇਫ ਕਿੱਥੇ ਸੇਫ ਹੈਗਾ?
ਤੁਸੀਂ ਸੇਫ ਹੋ?
ਚੌਕ ਪੂਰਾ ਚੌਕ ਭਰਿਆ ਪਿਆ ਸਾਰਾ, ਕੈਮਰੇ ਹੈਗੇ ਸਾਰਾ, ਸਭ ਕੁਝ ਹੈਗਾ, ਫਿਰ ਵੀ ਇੱਥੇ ਕੁਝ ਨਹੀਂ ਹੈਗਾ।
ਆ ਕੈਮਰੇ ਲੱਗੇ ਡੀਸੀ ਆਫਿਸ ਦੇ ਹੱਲੇ।
ਐਨੀ ਨੂੰ ਕਹਿੰਦੇ ਇਹ ਤੇ ਐਨੀ ਸਿਕਿਉਰਿਟੀ ਹੋਣ ਦੇ ਬਾਵਜੂਦ ਨਾਕਾ ਲੱਗਦਾ, ਰਾਤੀ ਨਾਕਾ ਵੀ ਨਹੀਂ ਲੱਗਿਆ। ਸਭ ਕੁਝ ਹੋਣ ਦੇ ਬਾਵਜੂਦ ਵੀ ਚੋਰੀ ਹੋ ਜਾਏ ਮੇਨ ਚੌਕ ਤੇ, ਫਿਰ ਆਪਾਂ ਸ਼ਹਿਰ ਤੇ ਕਿੱਥੇ ਆਪਾਂ ਸੇਫ ਰਵਾਂਗੇ? ਕੁਝ ਨਹੀਂ ਸੇਫ ਰਹਿ ਸਕਦੇ ਜੀ।
ਮੇਰਾ ਨਾਮ ਸਰ ਅਮਨਦੀਪ, ਸੀਨੀਅਰ ਕਾਂਸਟੇਬਲ ਹੈ ਜੀ। ਨੂੰ ਇਤਲਾਹ ਮਿਲੀ ਸੀ ਹੁਣ ਤੇ ਆ ਕੇ ਦੇਖਿਆ ਜੀ, ਦੁਕਾਨਾਂ ਇੱਕ ਫਰੂਟ ਦੀ ਹੈ ਜੀ ਤੇ ਇੱਕ ਕਰਿਆਨੇ ਹੈ ਜੀ। ਤੇ ਜਦੋਂ ਦੇਖਿਆ, ਨਾਲ ਦੀ ਜਿਹੜੀ ਫਰੂਟ ਦੀ ਦੁਕਾਨ ਆ, ਉਹ ਸੱਬਲ ਨਾਲ ਚੱਕੀ ਹੋਈ ਸੀ। ਤੇ ਜਦੋਂ ਉਹਨਾਂ ਨੂੰ ਪੁੱਛਿਆ, ਉਹ ਕਹਿੰਦੇ ਵੀ ਸਾਡਾ ਦੋ ਤਿੰਨ ਹਜ਼ਾਰ ਦਾ ਜਿਹੜਾ ਫਰੂਟ ਚੋਰੀ ਹੋਇਆ ਜੀ। ਤੇ ਜੋ ਨਾਲ ਦੀ ਹੈਗੀ ਦੁਕਾਨ, ਉਹ ਕਹਿੰਦੇ ਵੀ ਸਾਡੇ ਸਿਗਰਟਾਂ ਹੈਗੀਆਂ ਸੀ ਦੋ ਤਿੰਨ ਹਜ਼ਾਰ ਦੀਆਂ, ਉਹ ਚੋਰੀ ਹੋਈਆਂ ਨੇ। ਬਾਕੀ ਮਾਮਲਾ ਸਾਰਾ ਦੇਖਿਆ ਜੀ, ਸੀਸੀਟੀਵੀ ਦੇਖ ਰਹੇ ਹਾਂ ਜੀ, ਤੇ ਉਹਦੇ ਵਿੱਚ ਜਿਵੇਂ ਵੀ ਫੋਟੋ ਆਏਗੀ, ਸਾਰਾ ਮਾਮਲਾ ਕਾਰਵਾਈ ਲਿਆਂਦਾ, ਅਮਲ 'ਚ ਲਿਆਂਦਾ ਜਾਊਗਾ।
ਸਰ, ਦੁਕਾਨਾਂ ਕਿੱਥੇ ਨੇ ਇਹਨਾਂ ਦੀਆਂ?
ਉਹ ਸਰ ਲਾਈਟਾਂ ਵਾਲੇ ਚੌਂਕ ਦੇ ਨਾਲ ਹੀ ਹੈ ਜੀ ਆਪਣੇ ਸਾਹਮਣੇ।
ਕੋਈ ਕਲੂ ਮਿਲਿਆ ਸਰ? ਸੁਰਾਗ ਮਿਲਿਆ ਕੋਈ ਕਿਸ ਤਰ੍ਹਾਂ ਦਾ?
ਸਰ, ਹੁਣ ਕਿਸੇ ਫੋਟੋ ਦੇ ਹਿਸਾਬ ਨਾਲ ਜੋ ਵੀ ਆਪਣਾ ਕਲੂ ਮਿਲੂਗਾ ਤੇ ਬਾਕੀ ਕਾ- ਕਾਰਵਾਈ ਅਮਲ 'ਚ ਲਿਆਂਦੀ ਜਾਊਗੀ ਜੀ। ਬਾਕੀ ਜ਼ਿਆਦਾ ਨੁਕਸਾਨ ਨਹੀਂ ਹੋਇਆ ਜੀ।